ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਗੁਆਰੇਰੀ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੁਖ ਮੰਗਤ ਦੁਖ ਆਗੈ ਆਵੈ, ਸੋ ਸੁਖ ਹਮਹੁ ਨਾ ਮੰਗਿਆ ਪਾਵੈ। ਵਿਖਿਆ ਅਜਹੁ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਰਹਾਉ। ਇਸ ਸੁਖ ਤੇ ਸਿਵ ਬ੍ਰਹਮ ਡਰਾਨਾ, ਸੋ ਸੁਖ ਹਮਹੁ ਸਾਚ ਕਰ ਜਾਨਾ। ਸਨਕਾਦਿਕ ਨਾਰਦ ਮੁਨ ਸੇਖਾ, ਤਿਨ ਭੀ ਤਨ ਮਹਿ ਮਨ ਨਹੀਂ ਪੇਖਾ। ਇਸ ਮਨ ਕੋਈ ਖੋਜੋ ਭਾਈ, ਤਨ ਛੂਟੇ ਮਨ ਕਾ ਸਮਾਈ। ਗੁਰ ਪ੍ਰਸਾਦੀ ਜੈ ਦਿਓ ਨਾਮਾ, ਭਗਤ ਕੈ ਪ੍ਰੇਮ ਇਨ ਹੀ ਹੈ ਜਾਨਾ। ਇਸ ਮਨ ਕੋ ਨਹੀਂ ਆਵਣ ਜਾਨਾ, ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ। ਇਸ ਮਨ ਕੋ ਰੂਪ ਨਾ ਰੇਖਿਆ ਕਾਈ, ਹੁਕਮੇ ਹੋਇਆ ਹੁਕਮ ਬੂਝ ਸਮਾਈ। ਇਸ ਮਨ ਕਾ ਕੋਈ ਜਾਣੈ ਭੇਉ, ਇਹੋ ਮਨ ਲੀਨ ਭਏ ਸੁਖ ਦਿਓ। ਜੀਉ ਏਕ ਅਰ ਸਗਲ ਸਰੀਰਾ, ਇਸ ਮਨ ਕੋ ਰਵ ਰਹੇ ਕਬੀਰਾ। ਗਉੜੀ ਗੁਆਰੇਰੀ ਅਹਨਿਸ ਏਕ ਨਾਮ ਜੋ ਜਾਗੇ, ਕੇਤਕ ਸਿੱਧ ਭਏ ਲਿਵ ਲਾਗੇ। ਰਹਾਉ। ਸਾਧਕ ਸਿੱਧ ਸਗਲ ਮਨਹਾਰੇ, ਏਕ ਨਾਮ ਕਲਪ ਤਰ ਤਾਰੇ। ਜੋ ਹਰ ਹਰੇ ਸੋ ਹੋਹਿ ਨਾ ਆਨਾ, ਕਹਿ ਕਬੀਰ RAM ਨਾਮ ਪਛਾਨਾ।
ਗਉੜੀ ਭੀ ਸੋਰਠ ਭੀ ਰੇ ਜੀ, ਨਿਲਜ ਲਾਜ ਤੋਇ ਨਾਈ। ਹਰ ਤਜ ਕਤ ਕਾਹੂ ਕੇ ਜਾਹੀ ਰਹਾਉ। ਜਾ ਕੋ ਠਾਕੁਰ ਊਚਾ ਹੋਈ, ਸੋ ਜਨ ਪਰ ਘਰ ਜਾਤ ਨਾ ਸੋਹੀ। ਸੋ ਸਾਹਿਬ ਰਹਿਆ ਭਰਪੂਰ, ਸਦਾ ਸੰਗ ਨਾਹੀ ਹਰ ਦੂਰ। ਕਵਲਾ ਚਰਨ ਸਰਨ ਹੈ ਜਾ ਕੇ, ਕਉ ਜਨ ਕਾ ਨਾਹੀ ਘਰ ਤਾਕੇ। ਸਭ ਕੋ ਕਹੈ ਜਾਸ ਕੀ ਬਾਤਾ, ਸੋ ਸਮਰੱਥ ਨਿਜ ਪਤ ਹੈ ਦਾਤਾ। ਕਹਿ ਕਬੀਰ ਪੂਰਨ ਜਗ ਸੋਈ, ਜਾ ਕੇ ਹਿਰਦੈ ਅਵਰ ਨਾ ਹੋਈ। ਕੌਣ ਕੋ ਪੂਤ ਪਿਤਾ ਕੋ ਕਾਕੋ, ਕੌਣ ਮਰੈ ਕੋ ਦੇ ਸੰਤਾਪੋ। ਹਰ ਠੱਗ ਜਗ ਕਉ ਠਗੌਰੀ ਲਾਈ, ਹਰ ਕੇ ਬਿਯੋਗ ਕੈਸੇ ਜੀਉ ਮੇਰੀ ਮਾਈ ਰਹਾਉ। ਕੌਣ ਕੋ ਪੁਰਖ ਕੌਣ ਕੀ ਨਾਰੀ, ਏਆ ਤਤ ਲੇਹੁ ਸਰੀਰ ਵਿਚਾਰੀ। ਕਹਿ ਕਬੀਰ ਠੱਗ ਸਿਓ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਅਬ ਮੋਕੋ ਭੈ ਰਾਜਾ ਰਾਮ ਸਹਾਈ, ਜਨਮ ਮਰਨਾ ਕਟ ਪਰਮ ਗਤ ਪਾਈ ਰਹਾਉ। ਸਾਧੂ ਸੰਗਤ ਦਿਓ ਰਲਾਏ, ਪੰਚ ਦੂਤ ਤੇ ਲਿਓ ਛਡਾਏ। ਅੰਮ੍ਰਿਤ ਨਾਮ ਜਪੋ ਜਪ ਰਸਨਾ, ਮੋਲ ਦਾਸ ਕਰ ਲੀਨੋ ਆਪਣਾ। ਸਤਿਗੁਰ ਕੀਨੋ ਪਰ ਉਪਕਾਰ, ਕਾਢ ਲੇ ਲੀਨ ਸਾਗਰ ਸੰਸਾਰ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੋਬਿੰਦ ਬਸੈ ਨਿਤਾ ਨਿਤ ਚੀਤ। ਮਾਇਆ ਤਪਤ ਬੁਝਿਆ ਅੰਗਿਆਰ, ਮਨ ਸੰਤੋਖ ਨਾਮ ਆਧਾਰ। ਜਲ ਥਲ ਪੂਰ ਰਹੇ ਪ੍ਰਭ ਸੁਆਮੀ, ਜਤ ਪੇਖੋ ਤਤ ਅੰਤਰ ਜਾਮੀ। ਆਪਣੀ ਭਗਤ ਆਪ ਹੀ ਦ੍ਰਿੜਾਈ, ਪੂਰਬ ਲਿਖਤ ਲਿਖ ਮਿਲਿਆ ਮੇਰੇ ਭਾਈ। ਜਿਸ ਕਿਰਪਾ ਕਰੇ ਤਿਸ ਪੂਰਨ ਸਾਜ, ਕਬੀਰ ਕੋ ਸੁਆਮੀ ਗਰੀਬ ਨਿਵਾਜ। ਜਲ ਹੈ ਸੂਤਕ ਥਲ ਹੈ ਸੂਤਕ, ਸੂਤਕ ਉਪਤ ਹੋਈ ਜਨਮੈ ਸੂਤਕਾ, ਮੂਏ ਬਿਨ ਸੂਤਕਾ ਸੂਤਕ ਪਰਜ ਬੇਗੋਈ। ਕੌਰੇ ਪੰਡੀਆ ਕੌਣ ਪਵੀਤਾ, ਐਸਾ ਗਿਆਨ ਜਪੋ ਮੇਰੇ ਮੀਤਾ। ਰਹਾਉ। ਨੈਨੋ ਸੂਤਕਾ ਬੈਨੋ ਸੂਤਕਾ, ਸੂਤਕ ਸਰਵਣੀ ਹੋਈ। ਊਠਤ ਬੈਠਤ ਸੂਤਕ ਲਾਗੈ, ਸੂਤਕ ਪਰੇ ਰਸੋਈ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਨ ਕੀ ਇਕ ਕੋਈ। ਕਹਿ ਕਬੀਰ RAM ਹਿਰਦੈ ਵਿਚਾਰੈ, ਸੂਤਕ ਤਿਨੈ ਨਾ ਹੋਈ। ਗਉੜੀ। ਝਗਰਾ ਏਕ ਨਿਬੇਰੋ RAM, ਜੋ ਤੁਮ ਆਪਣੇ ਜਨ ਸੋ ਕਾਮ। ਰਹਾਉ। ਇਹੋ ਮਨ ਵੱਡਾ ਕੇ ਜਾਸੋ ਮਨ ਮਾਨਿਆ, RAM ਵੱਡਾ ਕੈ ਰਾਮੈ ਜਾਣਿਆ। ਬ੍ਰਹਮਾ ਵੱਡਾ ਕੇ ਜਾਸ ਉਪਾਇਆ, ਵੇਦ ਵੱਡਾ ਕੇ ਜਹਾਂ ਤੇ ਆਇਆ। ਕਹਿ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕੇ ਹਰ ਕਾ ਦਾਸ। ਰਾਗ ਗਉੜੀ ਚੇਤੀ। ਦੇਖੋ ਭਾਈ ਗਿਆਨ ਕੀ ਆਈ ਆਂਧੀ ਸਭੈ ਉਡਾਨੀ, ਭ੍ਰਮ ਕੀ ਟਾਟੀ ਰਹਿ ਨ ਮਾਇਆ ਬਾਂਧੀ। ਰਹਾਉ। ਦੋਇ ਦੋਇ ਤੇ ਕੀ ਦੋਇ ਧੂਨ ਗਿਰਾਨੀ, ਮੋਹ ਬਲੇਡਾ ਟੂਟਾ। ਦੋ ਚਿਤ ਕੀ ਦੋਇ ਥੂਨ ਗਿਰਾਨੀ, ਮੋਹ ਬਲੇਡਾ ਟੂਟਾ। ਤ੍ਰਿਸ਼ਨਾ ਛਾਨ ਪਰੀ ਧਰ ਉਪਰ, ਦੁਰਮਤ ਭਾਂਡਾ ਫੂਟਾ। ਆਂਧੀ ਪਾਛੇ ਜੋ ਜਲ ਬਰਖੈ, ਤਹ ਤੇਰਾ ਜਨ ਭੀਨਾ। ਕਹਿ ਕਬੀਰ ਮਨ ਭਇਆ ਪ੍ਰਗਾਸਾ, ਉਦੈ ਭਾਨ ਜਬ ਚੀਨਾ। ਗਉੜੀ ਚੇਤੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜਸ ਸੁਣਹਿ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈ। ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਐ। ਰਹਾਉ। ਆਪ ਨ ਦੇਹ ਚੁਰੂ ਭਰ ਪਾਨੀ, ਤੇ ਨਿੰਦਹਿ ਜੇ ਗੰਗਾ ਆਨੀ।
ਬੈਠਤ ਊਠਤ ਕੁਟਿਲਤਾ ਚਾਲੈ, ਆਪ ਗਏ ਔਰਨ ਹੂੰ ਘਾਲੈ। ਛਾਡ ਕੁਚਰਚਾ ਆਨ ਨਾ ਜਾਣੈ, ਬ੍ਰਹਮਾ ਹੂੰ ਕੋ ਕਹਿਓ ਨਾ ਮਾਨਹਿ। ਆਪ ਗਏ ਔਰਨ ਹੂੰ ਖੋਵੈ, ਆਗ ਲਗਾਏ ਮੰਦਰ ਮੈਂ ਸੋਵੈ। ਅਵਰਨ ਹਸਤ ਆਪ ਹੈ ਹੈ ਕਾਨੇ, ਤਿਨ ਕੋ ਦੇਖ ਕਬੀਰ ਲਜਾਨੇ। ਰਾਗ ਗਉੜੀ ਬੈਰਾਗਨ ਕਬੀਰ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੀਵਤ ਪਿਤਰ ਨ ਮਾਨੈ ਕੋ, ਮੂਏ ਸਿਰਾਧ ਕਰਾਹੀ। ਬਿਤਾ ਪਿਤਰ ਭੀ ਬਪੁਰੇ ਕਹੋ, ਕਿਉ ਪਾਵੈ ਕਉਆ ਕੂਕਰ ਖਾਈ। ਮੋਕੋ ਕੁਸਲ ਬਤਾਵੋ ਕੋਈ, ਕੁਸਲਾ ਕੁਸਲ ਕਰਤੇ ਜਗ ਬਿਨਸੈ, ਕੁਸਲ ਭੀ ਕੈਸੇ ਹੋਈ। ਰਹਾਉ। ਮਾਟੀ ਕੇ ਕਰ ਦੇਵੀ ਦੇਵਾ, ਤਿਸ ਆਗੈ ਜੀਉ ਦੇਹੀ। ਐਸੇ ਪਿਤਰ ਤੁਮਾਰੇ ਕਹੀਐ, ਆਪਨ ਕਹਿਆ ਨਾ ਲੇਈ। ਸਰ ਜੀਉ ਕਾਟੈ ਨਿਰਜੀਉ ਪੂਜੈ, ਅੰਤ ਕਾਲ ਕੋ ਭਾਰੀ। RAM ਨਾਮ ਕੀ ਗਤ ਨਹੀਂ ਜਾਣੀ, ਪੈ ਡੂਬੇ ਸੰਸਾਰੀ। ਦੇਵੀ ਦੇਵਾ ਪੂਜੈ ਡੋਲੈ, ਪਾਰ ਬ੍ਰਹਮ ਨਹੀਂ ਜਾਣਾ। ਕਹਿਤ ਕਬੀਰ ਅਕੁਲ ਨਹੀਂ ਚੇਤਿਆ, ਵਿਖਿਆ ਸਿਉ ਲਪਟਾਨਾ। ਗਉੜੀ। ਜੀਵਤ ਮਰੈ ਮਰੈ ਫੁਨ ਜੀਵੈ, ਐਸੇ ਸੁਨਸ ਮਾਇਆ। ਅੰਜਨ ਮਾਹਿ ਨਿਰੰਜਨ ਰਹੀਐ, ਬਹੁੜ ਨਾ ਭਵਜਲ ਪਾਇਆ। ਮੇਰੇ RAM ਐਸਾ ਖੀਰ ਬਿਲੋਈਐ, ਗੁਰਮਤਿ ਮਨੁਆ ਅਸ ਥਿਰ ਰਾਖੋ, ਇਨ ਬਿਧ ਅੰਮ੍ਰਿਤ ਪਿਓਈਐ। ਰਹਾਉ। ਗੁਰ ਕੈ ਬਾਨ ਬਜਰ ਕਲ ਛੇਦੀ, ਪ੍ਰਗਟਿਆ ਪਦ ਪ੍ਰਗਾਸਾ। ਸਕਤ ਅੰਧੇਰ ਜੇਵੜੀ ਬ੍ਰਹਮ ਚੂਕਾ, ਨਿਹਚਲ ਸਿਵ ਘਰ ਬਾਸਾ। ਤਿਨ ਬਿਨ ਬਾਨੈ ਧਨਖ ਚੜਾਈਐ, ਇਉ ਜਗ ਬੇਦਿਆ ਭਾਈ। ਚੌਦਹ ਦਿਸ ਬੂਡੀ ਪਵਨ ਝੁਲਾਵੈ, ਡੋਰ ਰਹੀ ਲਿਵ ਲਾਈ। ਉਨ ਮਨ ਮਨੁਆ ਸੁਨਸ ਮਾਨਾ, ਦੁਬਿਧਾ ਦੁਰਮਤ ਭਾਗੀ।
ਕਹੁ ਕਬੀਰ ਅਨਭਉ ਇਕ ਦੇਖਿਆ, RAM ਨਾਮ ਲਿਵ ਲਾਗੀ। ਗਉੜੀ ਬੈਰਾਗਣ ਤਿਪਦੇ, ਉਲਟਤ ਪਵਨ ਚੱਕਰ ਖਟ ਭੇਦੇ ਸੁਰਤ ਸੁਨ ਅਨਰਾਗੀ। ਆਵੈ ਨਾ ਜਾਏ ਮਰੈ ਨਾ ਜੀਵੈ, ਤਾਸ ਖੋਜ ਬੈਰਾਗੀ। ਮੇਰੇ ਮਨ ਮਨ ਹੀ ਉਲਟ ਸਮਾਨਾ। ਗੁਰ ਪ੍ਰਸਾਦ ਅਕਲ ਭਈ ਅਵਰੈ, ਨਾਤਰ ਥਾ ਬੇਗਾਨਾ। ਰਹਾਉ। ਨਿਵਰੈ ਦੂਰ ਦੂਰ ਫੁਨ ਨਿਵਰੈ, ਜਿਨ ਜੈਸਾ ਕਰ ਮਾਨਿਆ। ਅਲੌਤੀ ਕਾ ਜੈਸੇ ਭਇਆ ਬਰੇਡਾ, ਤਿਨ ਪੀਆ ਤਿਨ ਜਾਣਿਆ। ਤੇਰੀ ਨਿਰਗੁਣ ਕਥਾ ਕਾਏ ਸਿਉ ਕਹੀਐ, ਐਸਾ ਕੋਇ ਬਿਬੇਕੀ। ਕਹੁ ਕਬੀਰ ਜਿਨ ਦੀਆ ਪਲੀਤਾ, ਤਿਨਾ ਤੈਸੀ ਝੱਲ ਦੇਖੀ। ਗਉੜੀ। ਤੈ ਪਾਵਸ ਸਿੰਧ ਧੂਪ ਨਹੀਂ ਛਹੀਆ, ਤੈ ਉਤਪਤ ਪਰਲੋ ਨਾਹੀ। ਜੀਵਨ ਮਿਰਤਾ ਨਾ ਦੁਖ ਸੁਖ ਵਿਆਪੈ। ਸੁਨ ਸਮਾਦ ਦੋ ਤੈ ਨਾਹੀ, ਸਹਿਜ ਕੀਆ ਕਥ ਕਥਾ ਹੈ ਨਿਰਾਰੀ। ਤੁਲ ਨਹੀਂ ਚੜੈ ਜਾਏ ਨਾ ਮੁਕਾਤੀ, ਹਲਕੀ ਲਗੇ ਨਾ ਭਾਰੀ। ਰਹਾਉ। ਅਰਧ ਉਰਦ ਦੋ ਤੈ ਨਾਹੀ, ਰਾਤ ਦਿਨ ਸਤੈ ਨਾਹੀ। ਜਲ ਨਹੀਂ ਪਵਨ ਪਾਵਕ ਫੁਨ ਨਾਹੀ, ਸਤਿਗੁਰ ਤਹਾਂ ਸਮਾਈ। ਅਗਮ ਅਗੋਚਰ ਰਹਿ ਨਿਰੰਤਰ, ਗੁਰ ਕਿਰਪਾ ਤੇ ਲਈਐ। ਕਹੁ ਕਬੀਰਾ ਬਲ ਜਾਉ ਗੁਰ ਆਪਣੇ, ਸਤ ਸੰਗਤ ਮਿਲ ਰਹੀਐ। ਗਉੜੀ। ਪਾਪ ਪੁੰਨ ਦੋਇ ਬੈਲ ਵਿਸਾਏ, ਪਵਨ ਪੂੰਜੀ ਪ੍ਰਗਾਸਿਓ। ਤ੍ਰਿਸ਼ਨਾ ਗੁਣ ਪਰੀ ਘਟ ਭੀਤਰਾ, ਇਨ ਬਿੰਦ ਟਾਂਡ ਬਿਸਾਇਓ। ਐਸਾ ਨਾਇਕ RAM ਹਮਾਰਾ, ਸਗਲ ਸੰਸਾਰ ਕੀਓ ਬਨਜਾਰਾ। ਰਹਾਉ। ਕਾਮ ਕ੍ਰੋਧ ਦੋਇ ਭੈ ਜਗਾਤੀ, ਮਨ ਤਰੰਗ ਬਟਵਾਰਾ। ਪੰਚ ਤਤ ਮਿਲ ਦਾਨ ਨਿਬੇਰੈ, ਟਾਂਡਾ ਉਤਰਿਓ ਪਾਰਾ। ਕਹਿਤ ਕਬੀਰ ਸੁਨੋ ਰੇ ਸੰਤੋ, ਅਬ ਐਸੀ ਬਨ ਆਈ। ਘਾਟੀ ਚੜਤ ਬੈਲ ਇਕ ਥਾਕਾ, ਚਲੋ ਗੋਨ ਛਿਟਕਾਈ। ਗਉੜੀ ਪੰਚ ਪਦਾ ਪੇਵਕੜੈ ਦਿਨ ਚਾਰ ਹੈ, ਸੌਰੜੈ ਜਾਣਾ।
ਅੰਧਾ ਲੋਕ ਨਾ ਜਾਣਈ ਮੂਰਖ ਏਆਣਾ, ਕਉ ਢਢੀਆ ਬਾਧੈ ਧਨ ਖੜੀ। ਪਾਉ ਘਰ ਆਏ ਮੁਕਲਾਉ ਆਏ। ਰਹਾਉ। ਓ ਜੋ ਦਿਸੈ ਖੂਹੜੀ ਕੌਣ ਲਾਜ ਵਹਾਰੀ। ਲਾਜ ਘੜੀ ਸਿਉ ਟੂਟ ਪੜੀ ਉਠ ਚਲੀ ਪਨਹਾਰੀ। ਸਾਹਿਬ ਹੋਏ ਦਿਆਲ ਕਿਰਪਾ ਕਰੇ ਆਪਣਾ ਕਾਰਜ ਸਵਾਰੇ। ਤਾ ਸੁਹਾਗਣ ਜਾਣੀਐ ਗੁਰ ਸ਼ਬਦ ਵਿਚਾਰੇ। ਕਿਰਤ ਕੀ ਬਾਂਦੀ ਸਭ ਫਿਰੈ ਦੇਖੋ ਵਿਚਾਰੀ। ਏਸਨੋ ਕਿਆ ਆਖੀਐ ਕਿਆ ਕਰੇ ਵਿਚਾਰੀ। ਭਈ ਨਿਰਾਸੀ ਉਠ ਚਲੀ ਚਿਤ ਬੰਦ ਨਾ ਧੀਰਾ। ਹਰ ਕੀ ਚਰਨੀ ਲਾਗਰ ਭਜ ਸਰਨ ਕਬੀਰਾ। ਗਉੜੀ ਜੋਗੀ ਕਹੈ ਜੋਗ ਭਲ ਮੀਠਾ, ਅਵਰ ਨ ਦੂਜਾ ਭਾਈ। ਰੁੰਡਤ ਮੁੰਡਤ ਏਕੈ ਸਬਦੀ ਏਕਹਿ ਸਿੱਧ ਪਾਈ। ਹਰ ਬਿਨ ਭਰਮ ਭੁਲਾਨੇ ਅੰਧਾ, ਜਾ ਮਹਿ ਪਹਿ ਜਾਉ ਆਪ ਛੁਟਕਾਵਣ ਤੇ ਬਾਂਧੇ ਬਹੁ ਫੰਦਾ। ਰਹਾਉ। ਜੈ ਤੇ ਉਪਜੀ ਤਈ ਸਮਾਨੀ, ਏ ਬਿਧ ਬਿਸਰੀ ਤਬ ਹੀ। ਪੰਡਤ ਗੁਣੀ ਸੂਰ ਹਮ ਦਾਤੇ, ਏ ਕਹੈ ਬਡ ਹਮਹੀ। ਜਿਸੈ ਬੁਝਾਏ ਸੋਈ ਬੂਝੈ, ਬਿਨ ਬੂਝੈ ਕਿਉ ਰਹੀਐ। ਸਤਿਗੁਰ ਮਿਲੇ ਅੰਧੇਰਾ ਚੂਕੈ, ਇਨ ਬਿਧ ਮਾਨਕ ਲਈਐ। ਤਜ ਬਾਵੇ ਦਾਨੇ ਬਿਕਾਰਾ, ਹਰ ਪਦ ਦ੍ਰਿੜ ਕਰ ਰਹੀਐ। ਕਉ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਰਾਗ ਗਉੜੀ ਪੂਰਬੀ ਕਬੀਰ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਛ ਆਹਾ ਤਹਾ ਕਿਛ ਨਾਹੀ, ਪੰਚ ਤਤ ਤੈ ਨਾਹੀ। ਈੜਾ ਪਿੰਗਲਾ ਸੁਖਮਨ ਬੰਦੇ, ਏ ਔਗਣ ਕਤ ਜਾਈ। ਤਾਗਾ ਤੂਟਾ ਗਗਨ ਬਿਨਸ ਗਿਆ, ਤੇਰਾ ਬੋਲਤ ਕਹਾ ਸਮਾਈ। ਏ ਸੰਸਾ ਮੋਕੋ ਅਨਦਿਨ ਵਿਆਪੈ, ਮੋਕੋ ਕੋ ਨਾ ਕਹੈ ਸਮਝਾਈ। ਰਹਾਉ। ਜੈ ਬਰ ਭੰਡ ਪਿੰਡ ਤੈ ਨਾਹੀ, ਰਚਨਹਾਰ ਤੈ ਨਾਹੀ, ਜੋੜਨਹਾਰ ਸਦਾ ਤੀਤਾ, ਏਕਈਐ ਕਿਸ ਮਾਈ। ਜੋੜੀ ਜੁੜੈ ਨਾ ਤੋੜੀ ਤੂਟੈ, ਜਬ ਲਗ ਹੋਏ ਬਿਨਾਸੀ। ਕਾ ਕੋ ਠਾਕੁਰ ਕਾ ਕੋ ਸੇਵਕ, ਕੋ ਕਾਹੂ ਕੈ ਜਾਸੀ। ਕਹੁ ਕਬੀਰ ਲਿਵ ਲਾਗ ਰਹੀ ਹੈ, ਜਾਂ ਬਸੈ ਦਿਨ ਰਾਤੀ। ਓਆ ਕਾ ਮਰਮ ਓਹੀ ਪਰ ਜਾਣੈ, ਓ ਤੋ ਸਦਾ ਅਬਿਨਾਸੀ। ਗਉੜੀ ਸੁਰਤ ਸਿਮਰਤ ਦੁਇ ਕੰਨੀ ਮੁੰਦਾ, ਪਰਮਤ ਬਾਹਰ ਖਿੰਥਾ। ਸੁੰਨ ਗੁਫਾ ਮੈਂ ਆਸਨ ਬੈਸਨ, ਕਲਪ ਬਿਬਰਜਿਤ ਪੰਥਾ। ਮੇਰੇ ਰਾਜਨ ਮੈਂ ਬੈਰਾਗੀ ਜੋਗੀ, ਮਰਤ ਨਾ ਸੋਗ ਬਿਯੋਗੀ। ਰਹਾਉ। ਖੰਡ ਬ੍ਰਹਮੰਡ ਮੈਂ ਸਿੰਘੀ ਮੇਰਾ ਬਟੂਆ, ਸਭ ਜਗ ਭਸਮਾ ਧਾਰੀ। ਤਾੜੀ ਲਾਗੀ ਤ੍ਰਿਪਲ ਪਲਟੀਐ, ਛੂਟੈ ਹੋਏ ਪਸਾਰੀ। ਮਨ ਪਵਨ ਦੋਇ ਤੂੰਬਾ ਕਰੀ ਹੈ, ਜੁਗ ਜੁਗ ਸਾਰਦ ਸਾਜੀ। ਥਿਰ ਭਈ ਤੰਤੀ ਟੂਟਸ ਨਾਹੀ, ਅਨਹਦ ਕਿੰਗੁਰੀ ਬਾਜੀ। ਸੁਨ ਮਨ ਮਗਨ ਭਏ ਹੈ ਪੂਰੇ, ਮਾਇਆ ਡੋਲ ਨਾ ਲਾਗੀ। ਕਹੁ ਕਬੀਰ ਤਾ ਕੋ ਪੁਨਰਪ ਜਨਮ ਨਹੀਂ ਖੇਲ ਗਇਓ ਬੈਰਾਗੀ। ਕਹੁ ਕਬੀਰ ਤਾ ਕੋ ਪੁਨਰਪ ਜਨਮ ਨਹੀਂ ਖੇਲ ਗਇਓ ਬੈਰਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।